ਮੇਰੀ ਪਹਿਲੀ ਫਿਲਮ ਇਸ ਇਲਾਕੇ ਦੇ ਵਿੱਚ ਸੀ। ਪਹਿਲੀ ਤਾਂ ਮੇਰੇ ਇਲਾਕੇ 'ਚ ਮੇਰੇ ਫੈਮਿਲੀ ਦੀ ਫਿਲਮ ਸੀ, ਔਰ ਜਿਹੜੀ ਮੇਰੀ ਦੂਸਰੀ ਫਿਲਮ ਸੀ ਜੱਟ ਤੇ ਜ਼ਮੀਨ, ਇਸ ਇਲਾਕੇ 'ਚ ਮੈਂ ਕੀਤੀ ਸੀ। ਬਾਈ ਸੁਖਜਿੰਦਰ ਸ਼ੇਰਾ ਨੂੰ ਮੈਂ ਯਾਦ ਕਰਦਾ ਹਾਂ ਅੱਜ ਦੇ ਟਾਈਮ, ਉਹਨਾਂ ਨੇ ਬਹੁਤ ਹੀ ਅੱਛਾ ਰੋਲ ਦਿੱਤਾ ਸੀ ਮੈਨੂੰ ਜੱਟ ਤੇ ਜ਼ਮੀਨ 'ਚ। ਓਏ ਮਾਂ ਨਾਲ ਹੀ ਬੱਕ ਬੱਕ ਕਰੀ ਜਾਏਗਾ, ਥੋੜਾ ਪਿਓ ਨਾਲ ਵੀ ਤੇ ਗੱਲ ਕਰ ਲੈ ਭੈਣ ਦਿਆ ਵੀਰਾ। ਸੁੱਚਾ ਤੇਰਾ ਹੀ ਨਾਂ ਏ ਭੈਣ ਦਿਆ ਵੀਰਾ। ਓਏ ਦੇਸੀ ਘਿਓ ਦੇ ਟੀਨ ਤੇ ਮੈਂ ਆਪ ਤੇਰੇ ਲਈ ਲੈ ਕੇ ਆਵਾਂਗਾ, ਕਿਉਂਕਿ ਮੁੱਛਾਂ ਵਾਲੀ ਟਿੱਡੀ ਮੈਂ ਆਪ ਮਸਲਣੀ ਹੈ ਭੈਣ ਦਿਆ ਵੀਰਾ। ਬਹੁਤ ਬਹੁਤ ਸ਼ੁਕਰੀਆ। ਅਸਮਾਨ ਤੇ ਸੂਰਜ, ਜ਼ਮੀਨ ਤੇ ਪਹਾੜ ਤੇ ਮੈਦਾਨ ਵਿੱਚ ਜੱਗਾ ਹਰ ਵੇਲੇ ਮੌਜੂਦ ਰਹਿੰਦੇ। ਓਏ ਪਹਾੜ ਨੂੰ ਧੱਕੇ ਦਿੱਤਿਆਂ ਜੇ ਪਹਾੜ ਡਿੱਗਦੇ ਤਾਂ ਇਸ ਧਰਤੀ ਤੇ ਕੋਈ ਪਹਾੜ ਨਹੀਂ ਸੀ ਰਹਿਣਾ। ਜਾਨ ਦੀ ਬਾਜ਼ੀ ਲਾਈ ਦੀ ਏ ਮਿੱਠਿਆ, ਆਟੇ ਦੇ ਦੀਵੇ ਨਹੀਂ ਬਾਲੀ ਦੇ, ਜਿਨ੍ਹਾਂ ਨੂੰ ਅੰਦਰ ਰੱਖੀਏ ਤਾਂ ਚੂਹੇ ਖਾਂਦੇ ਨੇ, ਬਾਹਰ ਰੱਖੀਏ ਤਾਂ ਕੁੱਤੇ। ਬਹੁਤ ਬਹੁਤ ਸ਼ੁਕਰੀਆ, thank you. ਮੈਨੂੰ ਤੇਰੀ ਸਹੁੰ ਏ ਭਾਬੀ, ਅੱਜ ਤੋਂ ਬਾਅਦ ਜ਼ਾਲਿਮ ਤੇ ਪਾਪੀ ਤੇਰੇ ਜਿਉਣੇ ਤੋਂ ਥਰ ਥਰ ਕੰਬਿਆ ਕਰਨਗੇ। ਅੱਜ ਤੋਂ ਬਾਅਦ ਭੁਚਾਲ ਦਾ ਦੂਜਾ ਨਾਂ ਹੋਏਗਾ ਜਿਉਣਾ ਮਾਨ। ਬਹੁਤ ਸ਼ੁਕਰੀਆ, thank you,
ਸੋ ਇਹ ਸੀ ਅੱਜ ਦੀ ਸਾਡੀ ਸ਼ੌਂਕੀ ਸਰਦਾਰ ਮੂਵੀ ਦੀ ਸਟਾਰ ਕਾਸਟ।
thank you, thank you so much, ਬਹੁਤ ਸ਼ੁਕਰੀਆ।
ਇੱਕ ਵਾਰੀ ਜ਼ੋਰਦਾਰ ਤਾੜੀਆਂ ਸਾਰੀ ਸਟਾਰ ਕਾਸਟ ਦੇ ਲਈ। ਸੋ ਫਿਲਮ ਰਿਲੀਜ਼ ਹੋ ਰਹੀ ਹੈ ਸੋਲਾਂ ਮਈ ਨੂੰ। ਸ਼ੌਂਕੀ ਸ਼ੌਂਕੀ
ਉਹ ਖੜ ਜਾ ਚਾਚਾ, ਤੱਤਾ ਹੀ ਬਹੁਤ ਹੈ, ਚਾਹ ਪੀ ਲਈ?
ਪਲੀਜ਼।
ਮੈਂ ਹੋਰ ਸੁਣਨਾ ਡਾਇਲੌਗ ਬਾਈ ਤੋਂ, ਮੈਂ ਹੀ ਤਾਂ ਮਿਲਿਆ।
ਬਾਈ ਬੱਬੂ ਬਾਈ ਕਹਿੰਦੇ ਆ ਵੀ ਮੈਂ ਹੋਰ ਸੁਣਨੇ ਆ, ਅਸੀਂ ਤਾਂ ਤੁਹਾਡਾ ਅਖਾੜਾ ਸੁਣਨ ਆਏ ਸੀ। Thank you ਬਾਈ। ਹੂੰ।
ਹੁਣ ਯਾਦ ਹੀ ਨਹੀਂ ਆਉਂਦਾ।
ਇੱਥੇ ਹੀ ਰੁਕ ਜਾ ਡੋਗਰਾ। ਆਪਣੇ ਭਰਾ ਕਿਸ਼ਨੇ ਨੂੰ ਕਾਲੇ ਪਾਣੀ ਪਹੁੰਚਾਉਣ ਵਾਲੇ ਧੋਖੇਬਾਜ਼ ਡੋਗਰ ਨੂੰ ਮੈਂ ਮੌਤ ਦੇ ਮੂੰਹ ਪਹੁੰਚਾਉਣ ਤੋਂ ਪਹਿਲਾਂ ਇੱਕ ਵਾਰ ਵੇਖ ਤੇ ਲਵਾਂ। ਹੌਲੀ ਬੋਲ ਧੋਖੇਬਾਜ਼ਾ, ਅੱਜ ਮੈਂ ਸੋਨਾ ਨਹੀਂ ਕੁਝ ਕਹਿਣ ਆਇਆ। ਆਪਣੇ ਘਰ ਦੀਆਂ ਕੰਧਾਂ ਪੱਕੀਆਂ ਵੀ ਕਰਾ ਲੈ ਤੇ ਉੱਚੀਆਂ ਵੀ। ਓਏ ਮੈਂ ਤੈਨੂੰ ਕਿਸ਼ਨੇ ਨਾਲ ਕੀਤੀ ਯਾਰ ਮਾਰ ਦੀ ਇਹੋ ਜਿਹੀ ਸਜ਼ਾ ਦੇਊਂਗਾ ਕਿ ਮੁੜ ਕੇ ਕੋਈ ਬੇਗੈਰਤ ਤੇ ਯਾਰ ਮਾਰ ਯਾਰੀ ਦੇ ਨਾਂ ਤੇ ਕਲੰਕ ਨਾ ਲਾ ਸਕੇ। ਚਾਹਾਂ ਤੇ ਹੁਣੇ ਗੋਲੀ ਮਾਰ ਕੇ ਤੇਰਾ ਕਾਲਜਾ ਪਾੜ ਦਿਆਂ, ਪਰ ਤੈਨੂੰ ਤੜਪਾ ਤੜਪਾ ਕੇ ਮਾਰਨਾ। ਓਏ ਚੰਦ ਦੀ ਚੌਦਵੀਂ ਉਡੀਕਣੀ ਸ਼ੁਰੂ ਕਰ ਦੇ ਧੋਖੇਬਾਜ਼ਾ, ਤੇ ਆਪਣੇ ਮਾਪ ਦੀ ਕਬਰ ਵੀ ਪਟਵਾ ਛੱਡ, ਕਿਉਂਕਿ ਮੌਤ ਦੇ ਕਦਮ ਤੇਰੇ ਘਰ ਵੱਲ ਵਧਣੇ ਸ਼ੁਰੂ ਹੋ ਗਏ ਨੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਅੱਜ ਜ਼ਿੰਦਗੀ ਕਿੰਨੀਆਂ ਵੀ ਉੱਚੀਆਂ ਤੇ ਲੰਮੀਆਂ ਉਡਾਰੀਆਂ ਮਾਰ ਲਵੇ, ਪਰ ਮੌਤ ਇੱਕ ਨਾ ਇੱਕ ਦਿਨ ਦਬੋਚ ਹੀ ਲੈਂਦੀ ਏ। ਥਾਣੇਦਾਰਾ, ਤੂੰ ਕੀ ਸੋਚਿਆ ਸੀ ਓਏ ਮੈਂ ਤੈਨੂੰ ਭੁੱਲ ਗਿਆ? ਓਏ ਮੈਂ ਆਪਣੇ ਜ਼ਖਮ ਸਮੇਟੇ ਸੀ, ਸਿਉਂਤੇ ਨਹੀਂ ਸੀ। ਬਹੁਤ ਸ਼ੁਕਰੀਆ, thank you, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਜਿਉਂਦੇ ਵਸਦੇ ਰਹੋ, ਸਾਨੂੰ ਇਸੇ ਤਰ੍ਹਾਂ ਪਿਆਰ ਮੁਹੱਬਤਾਂ ਦਿੰਦੇ ਰਹੋ। ਅਸੀਂ ਚੰਗੀਆਂ ਚੰਗੀਆਂ ਹੋਰ ਫਿਲਮਾਂ ਤੁਹਾਡੇ ਲਈ ਲੈ ਕੇ ਆਵਾਂਗੇ। ਬਹੁਤ ਸ਼ੁਕਰੀਆ, thank you.
ਇੱਕ ਜ਼ੋਰਦਾਰ ਤਾੜੀ ਵੱਡੇ ਵੀਰ ਦੇ ਨਾਂ ਤੇ। ਕਈ ਦਹਾਕਿਆਂ ਤੋਂ ਤੁਹਾਡਾ ਐਸੇ ਤਰ੍ਹਾਂ ਪਿਆਰ ਮਿਲ ਰਿਹਾ ਹੈ ਔਰ ਪਰਮਾਤਮਾ ਕਰੇ ਐਸੇ ਤਰ੍ਹਾਂ ਮਿਲਦਾ ਰਹੇ ਔਰ ਲੰਬੀਆਂ ਉਮਰਾਂ ਹੋਣ ਸਾਡੇ ਵੀਰਾਂ ਦੀਆਂ, ਔਰ ਅਸੀਂ ਅਗਾਂਹ ਤੋਂ ਹੋਰ ਹੋਰ ਮਿਹਨਤ ਕਰੀਏ, ਹੋਰ ਚੰਗੇ ਹੋਈਏ, ਤੁਹਾਡੀਆਂ ਸੋਚਾਂ ਤੇ ਖਰੇ ਉਤਰੀਏ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।